ਬਰਨਾਲਾ ਦੇ ਵਿੱਚ ਬਹੁਤ ਹੀ ਜਲਦੀ ਜਿਮਨੀ ਚੋਨਾ ਦਾ ਐਲਾਨ ਹੋਣ ਵਾਲਾ ਗਾ, ਜਿਸ ਦੇ ਵਿੱਚ ਸਭ ਤੋਂ ਜੋ ਮੂਹਰੇ ਨਜ਼ਰ ਆ ਰਹੇ ਨੇ ਪ੍ਰਚਾਰ ਦੇ ਵਿੱਚ, ਉਹ ਨੇ ਆਪਣੇ ਕਾਲਾ ਢਿੱਲੋ ਜੀ, ਜੋ ਕਿ ਇੱਕ ਉੱਘੇ ਟਰਾਂਸਪੋਰਟਰ ਵੀ ਨੇ ਤੇ ਇੱਕ ਸਮਾਜ ਸੇਵੀ ਵੀ ਨੇ। ਇਹਨਾਂ ਨੇ ਹੁਣ ਆਪਣਾ ਚੋਣ ਪ੍ਰਚਾਰ ਬਰਨਾਲੇ ਦੇ ਵਿੱਚ ਸਟਾਰਟ ਕਰ ਦਿੱਤਾ ਗਾ ਤੇ ਬਰਨਾਲੇ ਦੇ ਵਿੱਚ ਪੋਸਟਰ ਵੀ ਲਾ ਦਿੱਤੇ ਨੇ ਕਿ ਮੇਰਾ ਹਲਕਾ ਮੇਰਾ ਪਰਿਵਾਰ। ਇਹਨਾਂ ਨੇ ਹੁਣ ਸਭ ਤੋਂ ਤੇਜ਼ੀ ਨਾਲ ਪ੍ਰਚਾਰ ਕਰਨਾ ਸਟਾਰਟ ਕਰ ਦਿੱਤਾ ਗਾ। ਤੇ ਜਿਵੇਂ ਕਿ ਹੁਣ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਚਲਾਈ ਸੀ ਤੇ ਸਭ ਤੋਂ ਵੱਧ ਮਤਲਬ ਕਿ ਓਪੋਜੀਸ਼ਨ ਦੀਆਂ ਜ਼ਿਆਦਾ ਸੀਟਾਂ ਪ੍ਰਾਪਤ ਕੀਤੀਆਂ, ਕਾਂਗਰਸ ਨੂੰ ਮਜ਼ਬੂਤ ਕੀਤਾ, ਉਵੇਂ ਜਿਵੇਂ ਆਪਣੇ ਕਾਲਾ ਢਿੱਲੋ ਜੀ ਵੀ ਹੁਣ ਬਰਨਾਲਾ ਜੋੜੋ ਦੇ ਯਾਤਰਾ ਵਿੱਚ ਚੱਲ ਪਏ ਨੇ, ਜਿਸ ਦੇ ਵਿੱਚ ਇਹ ਬਰਨਾਲਾ ਸ਼ਹਿਰ ਵਾਸੀਆਂ ਤੋਂ ਲੋਕਾਂ ਦਾ ਸਾਥ ਮੰਗ ਰਹੇ ਨੇ ਤੇ ਲੋਕ ਆਪਣੇ ਆਪ ਸਾਥ ਦੇ ਵੀ ਰਹੇ ਨੇ, ਕਿਉਂਕਿ ਇਹ ਬੇਦਾਗ ਬੰਦੇ ਨੇ, ਇਹ ਪਹਿਲੀ ਵਾਰ ਚੋਣ ਲੜ ਰਹੇ ਨੇ। ਦੂਜੀਆਂ ਪਾਰਟੀਆਂ ਦੇ ਵਿੱਚ ਪੁਰਾਣੇ ਕੈਂਡੀਡੇਟ ਹੋਣਗੇ, ਉਹਨਾਂ ਨੇ ਕੋਈ ਨਾ ਕੋਈ ਦਾਗ ਲੱਗਿਆ ਹੁੰਦਾ ਗਾ, ਜਾਂ ਕਿਸੇ ਨੇ ਵੀ ਕੰਮ ਨਹੀਂ ਕਰਾਇਆ, ਇੰਨੇ ਸਾਲ ਹੋ ਗਏ, ਜਾਂ ਕੋਈ ਇੱਥੇ ਬਰਨਾਲੇ ਨਹੀਂ ਰਹਿੰਦਾ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ। ਪਰ ਜੋ ਕਾਲਾ ਢਿੱਲੋ ਜੀ ਨੇ, ਇਹਨਾਂ ਉੱਤੇ ਕੋਈ ਦਾਗ ਨਹੀਂ ਹੈ। ਇਹ ਇੱਕ ਪਹਿਲਾਂ ਤੋਂ ਹੀ ਸਮਾਜ ਸੇਵਾ ਕਰਦੇ ਆ ਰਹੇ ਨੇ ਤੇ ਹੁਣ ਇਹ ਵੋਟਾਂ ਦੇ ਵਿੱਚ ਆਪਣੀ ਕਾਂਗਰਸ ਪਾਰਟੀ ਕੰਨਿਓ ਉਮੀਦਵਾਰ ਬਣੇ ਹੋਏ ਨੇ। ਤੇ ਇਹਨਾਂ ਨੇ ਸਭ ਤੋਂ ਪਹਿਲਾਂ ਬਰਨਾਲੇ ਦੇ ਵਿੱਚ ਪੋਸਟਰ ਲਾ ਚੁੱਕੇ ਨੇ ਕਿ ਮੇਰਾ ਹਲਕਾ ਮੇਰਾ ਪਰਿਵਾਰ। ਇਹ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਹੁਣ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਜਾ ਰਹੇ ਨੇ ਰੂਟ ਬਣਾ ਕੇ ਤੇ ਲੋਕਾਂ ਨੂੰ ਮਿਲ ਰਹੇ ਨੇ ਤੇ ਲੋਕਾਂ ਵੱਲੋਂ ਵੀ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ, ਕਿਉਂਕਿ ਇਹ ਇੱਕ ਵਧੀਆ ਸ਼ਖਸ ਨੇ, ਵਧੀਆ ਲੋਕਾਂ ਦੇ ਕੰਮ ਪਹਿਲਾਂ ਸਮਾਜ ਸੇਵਾ ਤੌਰ ਦੇ ਉੱਤੇ ਕਰਦੇ ਰਹੇ ਨੇ। ਤੇ ਇਹ ਕਹਿੰਦੇ, ਜੇ ਮੈਨੂੰ ਜਿੱਤਗਾ ਕੇ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚਾੜੋਗੇ ਤਾਂ ਮੈਂ ਤੁਹਾਡੇ ਵਾਸਤੇ ਦਿਨ ਰਾਤ ਮਤਲਬ ਕਿ ਦੁੱਗਣੀ ਮਿਹਨਤ ਦੇ ਨਾਲ ਮੈਂ ਹੋਰ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗਾ। ਤੇ ਉਹਨਾਂ ਨੇ ਹੁਣ ਇਹ ਵੀ ਵਾਅਦਾ ਦਵਾਇਆ, ਵਾਅਦਾ ਕੀਤਾ ਕਿ ਮੈਂ ਤੁਹਾਡੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਾ ਹੋਵਾਂਗਾ। ਦੂਜੀਆਂ ਕੈਂਡੀਡੇਟ ਦੇ ਪਾਰਟੀਆਂ ਵਾਂਗੂ ਨਹੀਂ ਕਿ ਆਪਾਂ ਕੋਈ ਚੰਡੀਗੜ੍ਹ ਵਗ ਜਾਂਦਾ, ਕੋਈ ਦਿੱਲੀ ਵਗ ਜਾਂਦਾ ਜਾਂ ਕੋਈ ਮੁੜ ਕੇ ਮਿਲਦਾ ਨਹੀਂ ਹੈਗਾ, ਇਹ ਨਹੀਂ ਹੋਊਗਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਮੇਰੀ ਰਿਹਾਇਸ਼ ਬਰਨਾਲੇ ਵਿੱਚ ਹੈ ਤੇ ਮੈਂ ਪਰਮਾਨੈਂਟ ਤੌਰ ਤੇ ਬਰਨਾਲੇ ਵਿੱਚ ਹੀ ਰਹਿਣਾ ਗਾ, ਨਾ ਕਿ ਕਿਸੇ ਹੋਰ ਸ਼ਹਿਰ ਦੇ ਵਿੱਚ, ਕਿ ਜਿੱਤ ਕੇ ਵੀ ਇੱਥੇ ਹੀ ਰਵਾਂਗਾ। ਤੇ ਇਹ ਲੋਕਾਂ ਨੂੰ ਵੀ ਲੱਗਦਾ ਗਾ ਕਿ ਇਹ ਕਾਲਾ ਢਿੱਲੋ ਇੱਕ ਵਧੀਆ ਸ਼ਖਸ ਹੈ ਜੋ ਸਾਡੀ ਗੱਲ ਵਿਧਾਨ ਸਭਾ ਦੇ ਵਿੱਚ ਚੁੱਕ ਸਕਦਾ ਗਾ ਤੇ ਓਪੋਜੀਸ਼ਨ ਦੇ ਵਿੱਚ ਜਾ ਕੇ ਸਾਡੇ ਮੁੱਦੇ ਬਰਨਾਲੇ ਦੇ ਵਿੱਚ ਜੋ ਨੇ, ਜਿਵੇਂ ਪਾਣੀ ਦਾ ਮੁੱਦਾ, ਸੜਕਾਂ ਦਾ ਮੁੱਦਾ, ਲਾਈਟਾਂ ਦਾ ਮੁੱਦਾ, ਇਹ ਬਹੁਤ ਛੋਟੇ ਛੋਟੇ ਮੁੱਦੇ ਨੇ ਜੋ ਹਜੇ ਤੱਕ ਬਰਨਾਲੇ ਦੇ ਵਿੱਚ ਹੱਲ ਨਹੀਂ ਹੋਏ। ਬਰਨਾਲੇ ਦੇ ਵਿੱਚ ਆਪਣੇ ਗਲੀਆਂ ਨਾਲੀਆਂ ਦੇ ਮੁੱਦੇ ਹੱਲ ਨਹੀਂ ਹੋਏ, ਵੱਡੇ ਹਸਪਤਾਲ ਤਾਂ ਹਜੇ ਆਪਣੇ ਬਹੁਤ ਪਿੱਛੇ ਰਹਿ ਗਏ ਨੇ। ਬਰਨਾਲੇ ਦੇ ਵਿੱਚ ਗਲੀਆਂ ਤੇ ਨਾਲੀਆਂ ਦੇ ਹੀ ਮੁੱਦੇ ਨਹੀਂ ਹੱਲ ਹੋਏ ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਇਹ ਮੁੱਦੇ ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਚੱਕੂੰਗਾ। ਇਹ ਲੋਕਾਂ ਦੇ ਵਿੱਚ ਵਿਚਰਨਾ ਇਹਨਾਂ ਨੇ ਸਟਾਰਟ ਕਰ ਦਿੱਤਾ ਗਾ ਤੇ ਇਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਵੀ ਮਿਲੇਗਾ, ਕਿਉਂਕਿ ਇਹਨਾਂ ਨੇ ਕੰਪੇਨ ਬਹੁਤ ਹੀ ਜਲਦੀ ਸਟਾਰਟ ਕਰ ਦਿੱਤੀ। ਇਹਨਾਂ ਨੇ ਪਰਚੇ ਵੀ ਵੰਡਣੇ ਸਟਾਰਟ ਕਰ ਦਿੱਤੇ ਤੇ ਲੋਕਾਂ ਨਾਲ ਕਨੈਕਟੀਵਿਟੀ ਵਧਾਉਣੀ ਵੀ ਸਟਾਰਟ ਕਰ ਦਿੱਤੀ ਹੈ, ਜਦ ਕਿ ਦੂਜੀ ਪਾਰਟੀਆਂ ਦੇ ਕੈਂਡੀਡੇਟਾਂ ਨੇ ਹਜੇ ਇਹ ਵੀ ਨਹੀਂ ਪਤਾ ਕਿ ਟਿਕਟ ਕਿਹਨੂੰ ਮਿਲਣੀ ਹੈ ਤੇ ਕਦੋਂ, ਤੇ ਐ ਨਹੀਂ ਪਤਾ ਉਹ ਕੋਈ ਪੰਦਰਾਂ ਦਿਨ ਪਹਿਲਾਂ ਆ ਜਾਣ ਜਾਂ ਵੀਹ ਦਿਨ ਪਹਿਲਾਂ ਆ ਜਾਣ। ਤੇ ਇਹਨਾਂ ਨੇ ਬਹੁਤ ਹੀ ਜਲਦੀ ਆਪਣੀ ਕੰਪੇਨ ਸਟਾਰਟ ਕਰ ਦਿੱਤੀ ਗਈ ਹੈ ਤੇ ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਹੀ ਫਾਇਦਾ ਮਿਲੂਗਾ ਤੇ ਬਾਕੀ ਆਪਣਾ ਆਉਣ ਵਾਲਾ ਟਾਈਮ ਦੱਸੇਗਾ। ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਦੇ ਲਈ ਇੰਨਾ ਹੀ, ਧੰਨਵਾਦ।